ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਬਟਾਲਾ ਪੁਲਿਸ ਨੇ ਡੇਰਾ ਬਾਬਾ ਨਾਨਕ ਵਿਖੇ ਸੁਨਿਆਰੇ ਦੀ ਦੁਕਾਨ ਤੇ ਬੀਤੀ ਦੁਪਹਿਰ ਗੋਲੀਆਂ ਚਲਾਉਣ ਵਾਲੇ ਗੈਂਗਸਟਰ ਨੂੰ ਘੇਰਿਆ ਤੇ ਮੁਕਾਬਲੇ ਦੌਰਾਨ ਗੈਂਗਸਟਰ ਮਲਕੀਤ ਸਿੰਘ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਇਸ ਸਮੇਂ ਦੀ ਵੱਡੀ ਖਬਰ, ਬੀਤੇ ਦੁਪਹਿਰ ਨੂੰ ਗੋਲੀਆਂ ਚਲਾਉਣ ਵਾਲੇ ਗੈਂਗਸਟਰ ਨੂੰ ਪੁਲਿਸ ਨੇ ਜਿਹੜਾ ਹੈ ਉਹ ਘੇਰਿਆ ਤੇ ਗੋਲੀਬਾਜ਼ੀ ਦੇ ਦੌਰਾਨ ਜਿਹੜਾ ਹੈ ਉਹ ਗੈਂਗਸਟਰ ਜਿਹੜਾ ਹੈ ਜ਼ਖਮੀ ਹੋ ਗਿਆ ਤੇ ਇਸੇ ਹੀ ਗੈਂਗਸਟਰ ਰਾਹੀਂ ਹਰੀ ਸ਼੍ਰੀ ਹਰਿਗੋਬਿੰਦਪੁਰ ਵਿੱਚ ਸੁਨਿਆਰੇ ਦੀ ਦੁਕਾਨ ਉੱਤੇ ਆਪਣੇ ਸ਼ੂਟਰਾਂ ਰਾਹੀਂ ਜਿਹੜੀਆਂ ਗੋਲੀਆਂ ਨੇ ਉਹ ਚਲਵਾਈਆਂ ਸੀ। ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨਾਮੀ ਗੈਂਗਸਟਰ ਮਲਕੀਤ ਸਿੰਘ ਨੂੰ ਜਿਹੜਾ ਹੈ ਕਾਬੂ ਕਰਨ ਦੇ ਵਿੱਚ ਗੋਲੀ ਲੱਗਣ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ।
ਕੀ ਨਾਮ ਜੀ?
ਮੇਰਾ ਨਾਮ ਸਾਬੀ ਜੀ।
ਕੀ ਹੋਇਆ ਜੀ ਅੱਜ ਸਵੇਰੇ ਸਵੇਰੇ?
ਹੋਇਆ ਸਰ ਇਦਾਂ ਵੀ ਆਪਾਂ ਸ਼ਹਿਰ ਤੋਂ ਆ ਰਹੇ ਸੀ ਤੇ ਸਾਗਰਪੁਰ ਤੋਂ ਜਿਹੜਾ ਸਾਡੇ ਨਵੇਂ ਪਿੰਡ ਨੂੰ ਫਾਟਕ ਆਂਦਾ, ਉਧਰੋਂ ਦੋ ਗੱਡੀਆਂ ਆਈਆਂ ਨੇ, ਇੱਕ ਮਰਸੀਡੀਜ਼ ਗੱਡੀ ਸੀ, ਇੱਕ ਸਵਿਫਟ ਗੱਡੀ ਸੀ।
ਜੀ। ਜੀ। ਜੀ।
ਦੋਨੋਂ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਜਿਨ੍ਹਾਂ ਦੀ ਤੇਜ਼ ਰਫ਼ਤਾਰ ਹੋਣ ਦੇ ਕਰਕੇ ਮੇਰਾ ਮੋਟਰਸਾਈਕਲ ਪੈਲੀ ਦੇ ਵਿੱਚ ਡਿੱਗ ਗਿਆ ਤੇ ਇਹ ਦੋਨੋਂ ਗੱਡੀਆਂ ਸਾਡੇ ਪਿੰਡ ਨੂੰ ਆ ਗਈਆਂ।
ਜੀ।
ਪਿੱਛੇ ਸਵਿਫਟ ਗੱਡੀ ਸੀ ਤੇ ਫਾਇਰਿੰਗ ਹੁੰਦੀ ਪਈ ਸੀ ਤੇ ਅਸੀਂ ਤੇ ਬਹੁਤ ਸਹਿਮ ਗਏ ਸਰ। ਤੇ ਜਦੋਂ ਪਿੰਡ ਆਏ ਤੇ ਪਿੰਡ ਕਾਫੀ ਸਾਡਾ ਇਕੱਠਾ ਹੋਇਆ ਸੀ ਤੇ ਇੱਥੇ ਆ ਕੇ ਦੋਨੋਂ ਗੱਡੀਆਂ ਜਿਹੜੀਆਂ ਸਟਾਪ ਹੋਈਆਂ ਨੇ, ਕਿਉਂਕਿ ਅੱਗੇ ਰਸਤਾ ਨਹੀਂ ਜਾਂਦਾ, ਰਸਤਾ ਨਹੀਂ ਜਾਂਦਾ। ਤੇ ਇਹ ਫਿਰ ਉਹ ਪੈਲੀ ਦੇ ਵਿੱਚ ਉਹ ਇੱਕ ਮੋਟਰ ਆ ਸਾਡੇ ਇੱਥੇ, ਉੱਥੇ ਵੀ ਪੁਲਿਸ ਦੀ ਕਾਫੀ ਉਹਨਾਂ ਨਾਲ ਮੁੱਠਭੇੜ ਹੋਈ ਹੈ ਤੇ ਉਹ ਤੋਂ ਬਾਅਦ ਸ਼ਾਇਦ ਮੇਰੇ ਖਿਆਲ ਨਾਲ ਉਹਨਾਂ ਨੂੰ ਫੜ ਲਿਆ ਗਿਆ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ।
ਕਿੱਦਾਂ ਦਾ ਮਾਹੌਲ ਆ?
ਮਾਹੌਲ ਸਰ ਪੂਰਾ ਦਹਿਸ਼ਤ ਵਾਲਾ ਬਣਿਆ ਹੋਇਆ, ਪੂਰਾ ਸ਼ਹਿਰ ਇੱਥੇ ਸਾਡੇ ਪਿੰਡ 'ਚ ਆਇਆ ਤੇ ਕਈ ਲੋਕਾਂ ਨੂੰ ਜਿਹਨਾਂ ਨਹੀਂ ਵੀ ਪਤਾ ਸੀ ਵੀ ਨਵਾਂ ਪਿੰਡ ਕਿੱਥੇ ਹੈ, ਉਹਨਾਂ ਨੂੰ ਵੀ ਅੱਜ ਪਤਾ ਲੱਗ ਗਿਆ ਵੀ ਨਵਾਂ ਪਿੰਡ ਹੈ ਤੇ ਕਾਫੀ ਮਾਹੌਲ ਜਿਹੜਾ ਮਤਲਬ ਕਿ ਦਹਿਸ਼ਤ ਵਾਲਾ ਬਣਿਆ ਹੋਇਆ ਹੈ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕੱਲ ਜਿਹੜੀ ਸੀ ਹਰਸ਼ਰਨ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀ ਲੱਗੀ ਸੀ ਸ਼ੀਸ਼ੇ ਨੂੰ, ਉਹ 'ਤੇ ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਕਰਦਿਆਂ ਹੋਇਆਂ ਟੈਕਨੀਕਲੀ ਅਸੀਂ ਉਹਨੂੰ ਚਾਰ ਪੰਜ ਘੰਟੇ 'ਚ ਹੀ ਕਰੈਕ ਕਰ ਲਿਆ ਸੀ। ਪਰ ਉਹਨੂੰ ਚੇਜ਼ ਕਰਦੇ ਕਰਦੇ ਆਪਾਂ ਵਿਦਇਨ ਅੱਠ ਆਵਰਸ ਉਸ ਮੁਲਜ਼ਮ ਨੂੰ ਚੇਜ਼ ਕਰਦੇ ਕਰਦੇ ਜਿੱਥੇ ਸਫਲਤਾ ਪ੍ਰਾਪਤ ਹੋਈ ਹੈ, ਜਿਸ ਨੇ ਅ, ਸਾਡੇ ਉੱਤੇ ਆਪਣੇ ਪਿਸਟਲ ਨਾਲ ਫਾਇਰ ਵੀ ਕੀਤਾ ਸੀ। ਜਵਾਬੀ ਫਾਇਰ ਜਿਹੜੀ ਆਪਣੀ ਜਾਨ ਬਚਾਉਂਦਿਆਂ ਹੋਇਆਂ ਇੰਸਪੈਕਟਰ ਸਾਹਿਬ ਨੇ ਫਾਇਰ ਕੀਤਾ, ਜਿਹਦੇ ਨਾਲ ਉਹ ਜ਼ਖਮੀ ਹੋਇਆ। ਤੇ ਇਹ ਸਾਰਾ ਸਿਸਟਮ ਜਿਹੜਾ ਇਹ ਸਾਡੇ ਅਫਸਰਾਂ ਦੀ ਜਿਹੜੀ ਦਿਸ਼ਾ ਨਿਰਦੇਸ਼ ਤੇ ਜਾਂ ਉਹਨਾਂ ਦੇ ਉਹਨਾਂ ਦੇ
ਜੀ
ਜਿਹੜੇ ਗਾਈਡਲਾਈਨਸ ਦੇ ਉੱਤੇ ਸਭ ਉਹਨਾਂ ਸਾਡੇ ਵਿਸ਼ਵਾਸ ਜਿਹੜਾ ਹੁਣ ਉਹਨਾਂ ਤੇ ਕੀਤਾ, ਉਹਦੇ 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 ਤੇ ਇਸੇ ਦਾ ਹੀ ਸਿਰਾ ਹੈ ਜਿਹੜਾ ਅਸੀਂ ਇਸ ਦੋਸ਼ੀ ਨੂੰ ਪਕੜ ਸਕੇ ਹਾਂ।
ਸਰ, ਕੀ ਨਾਮ ਸੀਗਾ ਤੇ ਕਿੰਨੇ ਬੰਦੇ ਸੀਗੇ ਗੱਡੀ 'ਚ ਟੋਟਲ?
ਇਹ ਕੋ ਕੋ ਬੜੀ ਅਪਡੇਟਡ ਗੱਡੀ ਸੀ, ਮਰਸੀਡੀਜ਼ ਮਰਸੀਡੀਜ਼ ਗੱਡੀ, ਤੇ ਉਹਦੇ ਜਿਸ ਉਹ ਬ- ਬ- ਕਾਫੀ ਫਾਸਟ ਉਹਨਾਂ ਨੂੰ ਉਹਨੇ ਅੱਗੇ ਸਾਡੇ ਅੱਗੇ ਨੂੰ ਭਜਾਈ ਸੀ, ਅਬਾਊਟ ਅਬਾਊਟ ਇੱਕ ਸੌ ਸੱਠ ਸੱਤਰ ਦੇ ਜਿਹੜਾ ਭੱਜਿਆ ਸੀ। ਬਟ ਇੱਥੇ ਆ ਕੇ ਬਿਲਕੁਲ ਰੋਡ ਖਤਮ ਹੁੰਦੀ ਸੀ ਤੇ ਹੁਣ ਫਿਰ ਬਾਅਦ ਜਦੋਂ ਗੱਡੀ ਛੱਡ ਕੇ ਬਾਅਦ ਚੋਂ ਅਹ, ਪਹਿਲੇ ਪਹਿਲੀ ਹੋਇਆ ਸੀ, ਜਿਹਦੇ ਬਾਅਦ ਆਪਣੀ ਪੰਜ ਛੇ ਕਿੱਲੇ ਮਗਰ ਭੱਜ ਕੇ ਝੋਨੇ ਚ ਇਹਨੂੰ ਪਕੜਿਆ ਜੀ।
ਸੋ ਫਾਇਰ ਉਧਰੋਂ ਵੀ ਕੀਤੇ ਗਏ ਸਰ?
ਬਿਲਕੁਲ, ਜਦੋਂ ਉੱਧਰੋਂ ਫਾਇਰ ਕੀਤਾ ਗਿਆ, ਜਿਹੜਾ ਮੇਰਾ ਸਾਡੇ ਇੰਸਪੈਕਟਰ ਸੀ ਮਹਾਂ ਬਾਲ ਬਾਲ ਬਚੇ ਨੇ। ਉਹਨਾਂ ਦਾ ਉਹਦਾ ਕਿੱਤਾ ਫਿਰ ਇੱਕ ਸਾਡੇ ਸਾਹਮਣੇ ਧਰੀ ਤੇ ਲੱਗਾ ਜਾ ਕੇ, ਜਿਹਦੀ ਜਵਾਬ- ਜਿਹਦੇ ਬਾਅਦ ਚ ਆਪਣੀ ਜਾਨ ਬਚਾਉਂਦੇ ਆਇਆ ਉਹ ਉਹਨੂੰ ਸਾਡੀ ਪੁਲਿਸ ਵੱਲੋਂ ਜਿਹੜੇ ਇੱਕ ਦੋ ਫਾਇਰ ਕੀਤੇ ਗਏ, ਜਿੱਥੇ ਉਹ ਜ਼ਖਮੀ ਹੋਇਆ।
ਜੀ ਸਰ।
ਹਾਂਜੀ, ਇਹ ਜਿਹੜਾ ਵਕੂਆ ਹੈ, ਜਿਹੜਾ ਸ਼੍ਰੀ ਹਰਗੋਬਿੰਦਪੁਰ ਫਾਇਰਿੰਗ ਹੋਈ ਸੀ, ਉਹ 'ਚ ਦੋਸ਼ੀ ਦੇ ਅਸੀਂ ਟਰੇਸ ਕਰਨ ਤੇ ਲੱਗੇ ਹਾਂ। ਕਾਫੀ ਟੀਮਾਂ ਮੈਡਮ ਵੱਲੋਂ ਇਕੱਠੇ ਕੀਤੀਆਂ ਗਈਆਂ ਸੀ। C A incharge deputy Shri Hargobindpur police ਥਾਣਾ ਕਮਾਨ ਐਂਡ ਸਿਵਲ ਲਾਈਨ ਪੁਲਿਸ ਨੇ ਪੂਰਾ ਮਤਲਬ ਮੈਡਮ ਦੇ ਸਹਿਯੋਗ ਨਾਲ, ਮੈਡਮ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਅਸੀਂ ਇਹਦੇ ਚੇਸ ਕਰ ਰਹੇ ਸਾਂ ਤੇ ਚੇਸ ਕਰਦੇ ਕਦੀ ਇਹਦੀ ਅੱਗੇ ਗਾਂਹ ਪੰਜ ਛੇ ਕਿੱਲਿਆਂ 'ਚ ਇਹਦੀ ਜਿਹੜੀ ਨਾਲ ਜਾਂਦਾ ਰਸਤਾ, ਉੱਥੋਂ ਗੱਡੀ ਚੇਜ਼ ਕਰਦੇ ਇਹਦੀ ਰੋਕੀ ਇਹਨੇ। ਪੁਲਿਸ ਜਦੋਂ ਇਹਦੀ ਗੱਡੀ ਰੋਕੀ ਤੇ ਇਹਨੇ ਸਾਡੇ ਤੇ ਫਾਇਰ ਕੀਤਾ, ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ। ਫਿਰ ਪੰਜ ਛੇ ਕਿੱਲੇ ਭੱਜਿਆ ਏ। ਪੰਜ ਛੇ ਕਿੱਲੇ ਭੱਜਣ ਤੋਂ ਬਾਅਦ ਸਾਡੀ ਟੀਮ ਨੇ ਸਾਰਾ ਇਹਨਾਂ ਨੂੰ ਘੇਰਾ ਪਾਇਆ ਸੀ। ਇਹਨੇ ਜਵਾਬੀ ਫਾਇਰ ਕੀਤਾ, ਜਵਾਬੀ ਅਸੀਂ ਵੀ ਫਾਇਰ ਕੀਤਾ।